ਦੋਸਤੋ, donald trump ਨੂੰ ਸੱਤਾ ਸੰਭਾਲੇ ਹਜੇ ਤਕਰੀਬਨ ਮਹੀਨਾ ਕੁ ਹੋਇਆ ਤੇ ਜਿਹੜੀਆਂ ਗੱਲਾਂ ਦੇ ਖਦਸ਼ੇ ਸੀਗੇ, ਤਕਰੀਬਨ ਉਹ ਸਾਰੀਆਂ ਸੱਚਾਈ ਦੇ ਵਿੱਚ, ਹਕੀਕਤ ਦੇ ਵਿੱਚ ਬਦਲਦੀਆਂ ਜਾ ਰਹੀਆਂ ਨੇ। ਪੂਰੀ ਦੁਨੀਆ ਨੂੰ ਉਥਲ-ਪੁਥਲ ਕੀਤਾ ਹੋਇਆ ਇਸ ਸਮੇਂ ਜਿਹੜੀ ਅਮਰੀਕਨ ਸੱਤਾ ਆ ਉਸਨੇ, ਤੇ ਆਬਵੀਅਸਲੀ ਉਹਦੇ ਜਿਹੜੇ ਇਹ ਕਿੰਨਾ ਜ਼ਿਆਦਾ ਅਸਰ ਅੰਦਾਜ਼ ਨੇ donald trump ਪੂਰੀ ਦੁਨੀਆ ਦੀ ਸਿਆਸਤ ਦੇ ਉੱਤੇ, ਇਹ ਸਾਨੂੰ ਹਰ ਰੋਜ਼ ਦੀਆਂ ਰੋਜ਼ਮਰਾ ਦੀਆਂ ਜਿਹੜੀਆਂ ਸਾਡੀਆਂ ਖਬਰਾਂ ਆ ਕਿਸੇ ਵੀ ਲੈਂਗੁਏਜ ਦੇ ਵਿੱਚ ਹੋਣ, ਉਹ ਤੁਹਾਨੂੰ ਉਹਦੇ ਤੋਂ ਪਤਾ ਵੀ ਲੱਗ ਜਾਂਦਾ। ਜੇਕਰ ਆਪਾਂ ਪੰਜਾਬ ਦੇ ਹਿਸਾਬ ਦੇ ਨਾਲ ਦੇਖੀਏ ਤਾਂ ਆਬਵੀਅਸਲੀ ਮੈਨੂੰ ਲੱਗਦਾ ਗੱਲ ਕਰਨ ਦੀ ਜ਼ਰੂਰਤ ਨਹੀਂ, ਤੁਸੀਂ ਸਾਰੇ ਬਿਨਾਂ ਕਹੇ ਤੋਂ ਹੀ ਸਮਝਦੇ ਹੋ ਕਿ ਜਿਹੜੇ ਜਿੰਨੇ ਲੋਕ deport ਹੋਏ ਨੇ, donki ਵਾਲਾ ਮਸਲਾ, deport ਵਾਲਾ ਮਸਲਾ, ਇਹ ਸਾਰਾ ਜਦੋਂ ਦੇ ਟਰੰਪ ਹੁਣੀ ਵਾਈਟ ਹਾਊਸ ਦੇ ਵਿੱਚ ਆਏ ਨੇ ਤੇ ਉਦੋਂ ਦਾ ਇਹ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ। ਹਾਲਾਂਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਕਿ ਅਮਰੀਕਾ ਨੇ ਜਾਂ ਕਿਸੇ ਵੀ ਵੈਸਟਰਨ ਕੰਟਰੀ ਨੇ ਇੰਡੀਆ ਦੇ ਜਾਂ ਪੰਜਾਬ ਦੇ ਬੰਦਿਆਂ ਨੂੰ deport ਕੀਤਾ ਹੋਵੇ, ਅਕਸਰ ਹੀ ਇਹ ਚੱਲਦਾ ਰਹਿੰਦਾ। ਪਰ ਜੇ ਇਸ ਲੈਵਲ ਤੇ ਜਾ ਕੇ ਕੀਤਾ, ਜਿੱਦਾਂ ਦਿਖਾ ਕੇ ਕੀਤਾ, ਜਿੱਦਾਂ ਏਅਰ ਫੋਰਸ ਦੇ ਜਹਾਜ਼ ਲਾ ਕੇ ਕੀਤਾ, ਉਹ ਇੱਕ ਬਿਰਤਾਂਤ ਸਿਰਜਣ ਦੀ ਕੋਸ਼ਿਸ਼ ਜਿਹੜੀ ਆ donald trump ਨੇ ਕੀਤੀ। ਤੇ ਇਹ ਵੀ ਅੱਗੇ ਆਪਾਂ ਕਈ ਵਾਰ ਇਹਦੇ ਤੇ ਗੱਲ ਕੀਤੀ ਆ ਕਿ ਟਰੰਪ ਹੁਣਾਂ ਤੋਂ ਜਿੱਦਾਂ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ, ਟਰੰਪ ਹੁਣਾਂ ਤੋਂ ਸਿੱਖ ਕੇ ਬਾਕੀ ਵੀ ਬਹੁਤ ਸਾਰੀਆਂ ਜਿਹੜੀਆਂ ਵੈਸਟਰਨ ਕੰਟਰੀਜ਼ ਆ ਇਸ ਰਾਹ ਤੇ ਤੁਰਨਗੀਆਂ। ਉਹ ਅਸੀਂ uk ਦੇ ਵਿੱਚ ਆਲਰੇਡੀ ਦੇਖ ਲਿਆ, ਹੋਰ ਯੂਰਪੀਅਨ ਕੰਟਰੀਜ਼ ਤੋਂ ਵੀ ਲਗਾਤਾਰ ਇਸ ਤਰੀਕੇ ਦੀਆਂ ਖਬਰਾਂ ਜਿਹੜੀਆਂ ਉਹ ਸਾਨੂੰ ਸੁਣਨ ਨੂੰ ਮਿਲ ਰਹੀਆਂ ਨੇ। ਤੇ ਇਹ ਜੇਕਰ ਜਰਮਨ ਦੇ ਵਿੱਚ ਆ ਕੁਝ ਕੁ ਦਿਨਾਂ ਦੇ ਵਿੱਚ ਉੱਥੇ ਵੋਟਾਂ ਪੈਣੀਆਂ ਨੇ, ਸਭ ਤੋਂ ਜ਼ਿਆਦਾ ਜਿਹੜੀ ਉੱਥੇ ਚਰਚਾ ਦੇ ਵਿੱਚ ਪਾਰਟੀ ਆ ਉਹ ਹੈਗੀ ਆ AFD। ਤੇ AFD ਦੀ ਵੀ ਬੜੀ ਖੁੱਲ੍ਹ ਕੇ ਪੋਜੀਸ਼ਨ ਆ ਮਾਈਗ੍ਰੇਸ਼ਨ ਦੇ ਖਿਲਾਫ, ਇਮੀਗ੍ਰੇਸ਼ਨ ਦੇ ਖਿਲਾਫ। ਤੇ ਜੇਕਰ ਜਰਮਨ ਦੇ ਵਿੱਚ ਉਹਨਾਂ ਦੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਆ ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਧਰ ਨੂੰ ਸਥਿਤੀਆਂ ਉੱਥੇ ਵੀ ਜਾਣਗੀਆਂ ਆਲਰੇਡੀ। ਤੇ ਇਹ ਵੀ ਗੱਲ ਹੁੰਦੀ ਆ ਕਿ ਤੁਹਾਨੂੰ ਪਤਾ ਕਿ ਜਦੋਂ ਕੋਈ ਆਪੋਜੀਸ਼ਨ ਵਾਲੀ ਧਿਰ ਆ ਜਿਹੜੀ, ਜਿੱਦਾਂ ਆਪਾਂ ਬਹੁਤ ਵਾਰ ਗੱਲ ਕਰਦੇ ਆ ਕਿ ਜਦੋਂ ਹਾਲਾਂਕਿ ਇਹਨਾਂ ਨੇ ਆਮ ਆਦਮੀ ਪਾਰਟੀ ਵਾਲਿਆਂ ਨੇ ਆ ਕੇ ਤਾਂ ਉਸ ਲੈਵਲ ਤੇ ਕੰਮ ਨਹੀਂ ਕੀਤਾ, ਪਰ ਪਹਿਲਾਂ 2012 ਦੇ ਵਿੱਚ ਜਦੋਂ ਮਨਪ੍ਰੀਤ ਸਿੰਘ ਬਾਦਲ ਨੇ ਆਪਣੇ ਪੀਪਲਸ ਪਾਰਟੀ ਆਫ punjab ਬਣਾਈ ਆ, ਉਦੋਂ ਇਹਨਾਂ ਨੇ ਇੱਕ ਜੁਮਲਾ ਲੈ ਕੇ ਆਂਦਾ ਸੀ ਕਿ ਭਾਈ ਅਸੀਂ ਸਿਕਿਉਰਿਟੀ ਨਹੀਂ ਲੈਣੀ, ਇਹ ਜਿਹੜੀਆਂ ਗੱਡੀਆਂ ਹੂਟਰ ਮਾਰਦੀਆਂ ਫਿਰਦੀਆਂ ਵੀ ਅਸੀਂ ਇਹ ਨਹੀਂ ਲੈਣੀਆਂ। ਮਨਪ੍ਰੀਤ ਬਾਦਲ ਉਹਨਾਂ ਦੇ ਬਾਬਤ ਵੈਸੇ ਵੀ ਇਹ ਗੱਲ ਕਾਫੀ ਮਕਬੂਲ ਹੁੰਦੀ ਸੀ ਕਿ ਮਨਪ੍ਰੀਤ ਬਾਦਲ ਉਹਨਾਂ ਲੀਡਰਾਂ ਦੇ ਵਿੱਚੋਂ ਆ ਜਿਹੜੇ ਕਿ ਚੇਤਕ ਸਕੂਟਰ ਚੱਕਦੇ ਆ ਤੇ ਕਿਸੇ ਵੀ ਬੰਦੇ ਨੂੰ ਨਾਲ ਬਿਠਾਲ ਕੇ ਉਹਦਾ ਕੰਮ ਕਰਵਾ ਲਿਆਉਂਦੇ ਆ ਸ਼ਹਿਰੋਂ ਜਾ ਕੇ, ਤੇ ਆਪ ਆਮ ਇਹ ਵੀ ਆਪਣੇ ਹਲਕਿਆਂ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਸਕੂਟਰ ਤੇ ਚੇਤਕ ਤੇ ਘੁੰਮਦੇ ਆ। ਇਹ ਇਹਨਾਂ ਦੇ ਲਈ ਬੜੀ ਮਸ਼ਹੂਰ ਹੁੰਦੀ ਸੀ ਜਦੋਂ ਇਹਨਾਂ ਨੇ ਉਹ ਸਾਰਾ 2012 ਵਾਲਾ 11 ਵਾਲਾ ਜਿਹੜਾ ਪੀਰੀਅਡ ਆ ਉਹਨਾਂ ਦਿਨਾਂ ਦੇ ਵਿੱਚ ਜਦੋਂ ਇਹਨਾਂ ਦੀ ਪੀਪਲਸ ਪਾਰਟੀ ਆਫ punjab ਜਦੋਂ ਉਹ ਹੋਂਦ ਦੇ ਵਿੱਚ ਆਉਂਦੀ ਆ। ਪਰ ਖੈਰ ਉਹਦੇ ਤੇ ਤਾਂ ਇਹ ਖਰੇ ਨਹੀਂ ਉਤਰੇ ਕੋਈ ਵੀ। ਪਰ ਉਦੋਂ because Manpreet Badal ਇਦਾਂ ਦੀਆਂ ਗੱਲਾਂ ਕਰਦੇ ਸੀ, bhagwant maan ਇਹਨਾਂ ਦੇ ਨਾਲ ਰਲ ਗਏ, ਪੀਪਲਸ ਪਾਰਟੀ ਗੱਲਾਂ ਇਦਾਂ ਦੀਆਂ ਕਰਦੀ ਸੀ, ਮੁੜ ਕੇ ਆਮ ਆਦਮੀ ਪਾਰਟੀ ਆ ਗਈ। ਸੋ ਇਹਦੇ ਚੱਲਦਿਆਂ ਉਹਨਾਂ ਦਿਨਾਂ ਦੇ ਵਿੱਚ ਚਾਹੇ ਸ਼੍ਰੋਮਣੀ ਅਕਾਲੀ ਦਲ ਸੀ, ਚਾਹੇ ਕਾਂਗਰਸ ਸੀਗੀ ਜਾਂ ਬਾਕੀ ਪੂਰੇ ਭਾਰਤ ਦੇ ਵਿੱਚ ਵੀ ਕਿਤੇ ਨਾ ਕਿਤੇ ਇੱਕ ਇਸ ਗੱਲ ਤੇ ਡਿਬੇਟ ਹੋਣੀ ਸ਼ੁਰੂ ਹੋ ਗਈ ਸੀ ਕਿ ਕੀ ਲੀਡਰਾਂ ਨੂੰ ਇੰਨੀ ਹੀ ਜ਼ਿਆਦਾ ਸੁਰੱਖਿਆ ਦੀ ਜ਼ਰੂਰਤ ਹੁੰਦੀ ਵੀ ਆ ਜਾਂ ਨਹੀਂ ਹੁੰਦੀ, ਤੇ ਕੀ ਇਹਨਾਂ ਨੂੰ ਇਹ ਇਜਾਜ਼ਤ ਹੋਣੀ ਚਾਹੀਦੀ ਹੈ ਕਿ ਇਹ ਸਟੇਟ ਦੇ ਖਜ਼ਾਨੇ ਦੇ ਵਿੱਚੋਂ ਇੰਨੇ ਪੈਸੇ ਆਪਣੀ ਸਿਕਿਉਰਿਟੀ ਦੇ ਉੱਤੇ ਖਰਚਣ।
ਕਿ ਇੱਕ ਜਿਹੜਾ ਬਿਰਤਾਂਤ ਆ ਉਹਨੂੰ ਸਿਰਜ ਦਿੰਦੀਆਂ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਹੁੰਦੀਆਂ, ਬੇਸ਼ੱਕ ਉਹ ਸੱਤਾ ਦੇ ਵਿੱਚ ਆਉਣ ਚਾਹੇ ਨਾ। ਹੁਣ ਜਰਮਨ ਦੇ ਵਿੱਚ AFD ਨਹੀਂ ਵੀ ਆਊਗੀ ਸੱਤਾ ਦੇ ਵਿੱਚ, ਪਰ ਜਿਹੜੀਆਂ ਨੀਤੀਆਂ ਦੀ ਉਹ ਗੱਲ ਕਰਦੀ ਆ ਉਹਦੇ ਤੇ ਜਿਹੜੀ ਸੱਤਾਧਾਰੀ ਧਿਰ ਹੋਣੀ ਉਹਨੂੰ ਵੀ ਕੰਨ ਧਰਨਾ ਹੀ ਪੈਣਾ। ਇਸੇ ਤਰੀਕੇ ਨਾਲ ਜੇਕਰ ਅਸੀਂ UK ਦੇ ਵਿੱਚ ਦੇਖੀਏ, ਜਿਹੜੀ ਰਿਫਾਰਮ ਪਾਰਟੀ ਇਸ ਸਮੇਂ ਜਿਹੜੇ ਪੋਲਸ ਆ, ਮਤਲਬ ਕਿ ਜਿਹੜਾ ਲਗਾਤਾਰ ਇੱਥੇ ਸਰਵੇਜ਼ ਵਗੈਰਾ ਹੁੰਦੇ ਰਹਿੰਦੇ ਆ, ਹਾਲਾਂਕਿ ਇੱਥੇ ਤਾਂ ਹੁਣ 5 ਸਾਲਾਂ ਦੇ ਲਈ ਸਰਕਾਰ ਹਜੇ 6 ਮਹੀਨੇ ਪਹਿਲਾਂ ਬਣੀ ਆ, ਸੋ 4 4.5 ਸਾਲ ਦਾ ਟਾਈਮ ਹਜੇ ਤਾਂ ਵੋਟਾਂ ਦੇ ਵਿੱਚ ਪਿਆ, ਪੂਰਾ ਟਾਈਮ ਹੀ ਪਿਆ ਹਜੇ ਤਾਂ। ਬਟ ਸਟਿਲ ਜੇਕਰ ਪੋਲਸ ਨੂੰ ਆਪਾਂ ਦੇਖੀਏ ਤਾਂ ਜਿਹੜੀ ਰਿਫਾਰਮ ਪਾਰਟੀ ਆ ਇੱਥੇ ਦੀ, ਉਹ ਸਭ ਤੋਂ ਉੱਚ ਟੌਪ ਤੇ ਆ ਉਹ। ਤੇ ਉਹ ਵੀ ਉਹਨਾਂ ਦੀ ਵੀ ਸਾਰੀ ਜਿਹੜੀ ਨੀਤੀ ਹੁੰਦੀ ਆ ਜਾਂ ਸਾਰੀ ਜਿੰਨੀ ਵੀ ਉਹਨਾਂ ਦੀ ਗੱਲਬਾਤ ਹੁੰਦੀ ਮੋਸਟਲੀ ਨਾਈਜਲ ਫਰਾਜ ਦੀ ਇੱਥੇ UK ਦੇ ਵਿੱਚ, ਉਹ ਵੀ ਇਮੀਗ੍ਰੇਸ਼ਨ ਦੇ ਖਿਲਾਫ ਹੀ ਹੁੰਦੀ ਆ ਮੋਸਟਲੀ। ਹਰੇਕ ਜੋ ਵੀ ਪ੍ਰੋਬਲਮ ਹੈ UK ਦੇ ਵਿੱਚ ਉਹਦੀ ਕਿਤੇ ਨਾ ਕਿਤੇ ਵਜ੍ਹਾ ਉਹ ਰਿਲੇਟ ਕਰ ਦਿੰਦੇ ਨੇ ਲਿਆ ਕੇ ਵੀ ਸਾਡੇ ਮੁਲਕ ਦੇ ਵਿੱਚ ਲੋਕ ਬਹੁਤ ਆ ਗਏ, ਇਮੀਗ੍ਰੇਸ਼ਨ ਮਾਈਗ੍ਰੇਸ਼ਨ ਦੀ ਬਹੁਤ ਜ਼ਿਆਦਾ ਸਮੱਸਿਆ ਹੋ ਗਈ। ਸੋ ਇਸ ਚੀਜ਼ ਨੂੰ ਤਾਂ ਜਨਮ ਜਿਹੜਾ ਟਰੰਪ ਹੋਣਾ ਨੇ ਆਪਣੇ ਆਫਿਸ ਦੇ ਵਿੱਚ ਆ ਕੇ ਦਿੱਤਾ ਹੀ ਆ, ਜਦੋਂ ਦਾ ਉਹਨਾਂ ਦਾ ਇਹ ਕਾਰਜਕਾਲ ਦੂਸਰਾ ਸ਼ੁਰੂ ਹੋਇਆ ਤੇ ਪੂਰੀ ਦੁਨੀਆ ਦੇ ਵਿੱਚ, ਪੂਰੀਆਂ ਵੈਸਟਰਨ ਕੰਟਰੀਜ਼ ਦੇ ਵਿੱਚ ਇਸ ਵਿਸ਼ੇ ਤੇ ਗੱਲ ਹੋਣੀ ਸ਼ੁਰੂ ਹੋ ਗਈ ਆ ਕਿ ਸਾਡੇ ਮੁਲਕਾਂ ਦੇ ਵਿੱਚ ਆ ਕੇ ਜਿਹੜੇ ਬਹੁਤ ਜ਼ਿਆਦਾ ਲੋਕ ਬਾਹਰੋਂ ਵਸੇ ਹੋਏ ਨੇ, ਵੀ ਅਸੀਂ ਇਹਨਾਂ ਦੀ ਗਿਣਤੀ ਨੂੰ ਕਿੱਦਾਂ ਘੱਟ ਕਰਨਾ ਜਾਂ ਜਿਹੜੇ ਆਲਰੇਡੀ ਹੈਗੇ ਆ ਜੇਕਰ ਇਹਨਾਂ ਨੂੰ ਅਸੀਂ ਵਾਪਸ ਭੇਜ ਸਕਦੇ ਹਾਂ ਤਾਂ ਵਾਪਸ ਕਿੱਦਾਂ ਭੇਜਣਾ। ਤੇ ਇਹਦੇ ਨਾਲ ਨਾਲ ਜਿਹੜਾ ਇੱਕ ਹੋਰ ਦੋ ਤਿੰਨ ਉਹਨਾਂ ਨੇ ਕੰਮ ਕੀਤੇ, ਬਾਕੀ ਇਹ ਕਿਉਂਕਿ ਤਕਰੀਬਨ ਹਰੇਕ ਚੀਜ਼ ਨੂੰ ਓਵਰਸ਼ੈਡੋ ਕਰਤਾ ਇਹਨੇ, ਖਾਸ ਕਰਕੇ ਸਾਡੇ ਖਿੱਤੇ ਦੇ ਵਿੱਚ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਜੇਕਰ ਆਪਾਂ ਵੇਖੀਏ ਤਾਂ ਜਿਹੜਾ ਉਹਨਾਂ ਨੇ ਇਮੀਗ੍ਰੇਸ਼ਨ ਨੂੰ ਲੈ ਕੇ DONALD TRUMP ਉਹਨਾਂ ਨੇ ਇਹ ਫੈਸਲੇ ਲਏ ਆ, ਅਦਰਵਾਈਜ਼ ਬਹੁਤ ਕਈ ਕੰਮ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਕੀਤੇ ਗਏ ਆ। ਖਾਸ ਕਰਕੇ ਜਿਹੜਾ ਈਲੋਨ ਮਸਕ ਆ, ਜਿਹੜੀ ਉਹਦੇ ਨਾਲ ਮਿਲ ਕੇ ਜਿਹੜਾ ਐਡਮਿਨਿਸਟ੍ਰੇਸ਼ਨ ਦੇ ਵਿੱਚ ਈਲੋਨ ਦਾ ਹਿੱਸਾ ਆ, ਉਹ ਡੋਜ ਉਹਨਾਂ ਨੇ ਬਣਾਈ ਆ, ਉਹਦੇ ਵਿੱਚ ਉਹ ਕਈ ਚੀਜ਼ਾਂ ਦੀਆਂ ਬਹੁਤ ਸਾਰੀਆਂ ਏਡਸ ਵਗੈਰਾ ਜਿਹੜੀਆਂ ਅੰਤਰਰਾਸ਼ਟਰੀ ਤੌਰ ਤੇ ਅਮਰੀਕਾ ਦੇ ਵੱਲੋਂ ਦਿੱਤੀ ਜਾਂਦੀ ਆ, ਇੰਡੀਆ ਨੂੰ ਵੀ ਦਿੱਤੀ ਜਾਂਦੀ ਆ, ਉਹਦੇ ਵਿੱਚ ਉਹ ਸਾਰੀਆਂ ਚੀਜ਼ਾਂ ਉਹ ਬੰਦ ਕਰ ਰਹੇ ਨੇ। ਮੋਸਟਲੀ ਕਹਿ ਲਓ ਕਿ ਤੁਸੀਂ ਕਿ ਜਿਹੜਾ ਅਮਰੀਕਾ ਬਾਹਰਲੇ ਮੁਲਕਾਂ ਦੇ ਵਿੱਚ ਸਹਾਇਤਾ ਦਿੰਦਾ, ਵਿੱਤੀ ਮਦਦ ਦਿੰਦਾ, ਉਹਨੂੰ ਉਹ ਬਹੁਤ ਜਗ੍ਹਾਵਾਂ ਤੇ ਖਤਮ ਕਰ ਰਹੇ ਨੇ, ਬਹੁਤ ਜਗ੍ਹਾਵਾਂ ਤੇ ਉਹਨੂੰ ਘੱਟ ਕਰ ਰਹੇ ਨੇ, ਜਿਹੜਾ ਵੀ ਮਰਜ਼ੀ ਆਪਾਂ ਨਾਮ ਦੇ ਲਈਏ ਵੀ ਉਹ ਬਹੁਤ ਘੱਟ ਉਹਨੂੰ ਉਹ ਕਰ ਰਹੇ ਨੇ। ਉਹਨਾਂ ਦਾ ਤੁਹਾਨੂੰ ਪਤਾ ਕਿ ਸਲੋਗਨ ਹੀ ਇਹ ਸੀ ਕਿ ਅਸੀਂ ਪਹਿਲਾਂ ਮੇਕ ਅਮਰੀਕਾ ਗ੍ਰੇਟ ਅਗੇਨ, ਕਿ ਅਸੀਂ ਆਪਣੇ ਲੋਕਾਂ ਦੀਆਂ ਜਿਹੜੀਆਂ ਦਿੱਕਤਾਂ ਆ, ਆਪਣੇ ਲੋਕਾਂ ਦੀਆਂ ਮੁਸ਼ਕਲਾਂ ਆ, ਵਿੱਤੀ ਤੌਰ ਤੇ ਉਹਨਾਂ ਨੂੰ ਪ੍ਰੋਬਲਮ ਆਉਂਦੀ, ਅਸੀਂ ਉਹਨਾਂ ਨੂੰ ਹੱਲ ਕਰਨਾ, ਨਾ ਕਿ ਅਸੀਂ ਵੀ ਜਿਹੜਾ ਬਾਹਰਲੇ ਮੁਲਕਾਂ ਦੇ ਵਿੱਚ ਸਾਡੇ USA ਦੇ ਵੱਲੋਂ ਜਿਹੜੇ ਪੈਸੇ ਖਰਚੇ ਜਾਂਦੇ ਆ ਵੀ ਅਸੀਂ ਬਾਹਰਲੇ ਮੁਲਕਾਂ ਨੂੰ ਪਹਿਲਾਂ ਦੇਖਣਾ। ਤੇ ਇਹਦੇ ਨਾਲ ਨਾਲ ਜਿਹੜੀਆਂ ਹੋਰ ਦੋ ਤਿੰਨ ਚੀਜ਼ਾਂ ਹੋਈਆਂ ਜਦੋਂ ਦੇ ਉਹ ਸੱਤਾ ਦੇ ਵਿੱਚ ਆਏ ਨੇ, ਇੱਕ ਤਾਂ ਚਲੋ ਇਹ ਗਾਜ਼ਾ ਵਾਲਾ ਸੀਜ਼ਫਾਇਰ ਤਾਂ ਹੋ ਗਿਆ ਸੀਗਾ, ਉਹ ਵੀ ਵਿੱਚ ਚ ਰੌਲਾ ਪੈ ਗਿਆ ਸੀ ਕਿ ਲੱਗਦਾ ਸੀ ਕਿ ਦੁਬਾਰਾ ਫਿਰ ਸ਼ਾਇਦ war ਦੀ ਸ਼ੁਰੂਆਤ ਹੋ ਰਹੀ ਹੈ। ਹਾਲਾਂਕਿ ਉਹ ਬੜਾ ਹੀ ਫ੍ਰੇਜਾਈਲ ਆ, ਕਹਿ ਲਓ ਕਿ ਬਹੁਤ ਕਮਜ਼ੋਰ ਆ ਉਹ, ਕੋਈ ਪਤਾ ਨਹੀਂ ਕਿਹੜੇ ਟਾਈਮ ਉੱਥੇ ਦੁਬਾਰਾ ਗਾਜ਼ਾ ਦੇ ਵਿੱਚ ਜਿਹੜੀ ਆ ਲੜਾਈ ਸ਼ੁਰੂ ਹੋ ਜਾਣੀ ਆ। ਬੀਤੀ ਰਾਤ ਵੀ ਜਿਹੜੀ ਟੈਲ ਅਵੀਵ ਆ, ਜਿਹੜੀ ਇਹਨਾਂ ਦੀ ਰਾਜਧਾਨੀ ਆ ਇਜ਼ਰਾਈਲ ਦੀ, ਉੱਥੇ ਤਿੰਨ ਬੱਸਾਂ ਦੇ ਵਿੱਚ ਧਮਾਕੇ, ਤਿੰਨ ਦੇ ਵਿੱਚ ਜਾਂ ਮੋਰ ਦੈਨ ਵਨ ਐਕਚੁਅਲੀ ਕਹਿ ਲਓ ਕਿ ਉੱਥੇ ਧਮਾਕੇ, ਬੰਬ ਧਮਾਕੇ ਹੋਏ ਨੇ ਤੇ ਉਹਦੇ ਵਿੱਚ ਇੱਕ ਮੌਤ ਦੀ ਵੀ ਹੁਣ ਤੱਕ ਜਿਹੜੀ ਆ ਖਬਰ ਆਈ ਆ। ਤੇ ਉਹਨੂੰ ਲੈ ਕੇ ਦਹਿਸ਼ਤਗਰਦੀ ਹਮਲਾ ਇਹਨੂੰ ਟਰੀਟ ਕੀਤਾ ਜਾ ਰਿਹਾ ਇਜ਼ਰਾਈਲ ਦੇ ਵੱਲੋਂ, ਤੇ ਇਹ ਹਜੇ ਕੋਈ ਪਤਾ ਨਹੀਂ, ਹਾਲਾਂਕਿ ਉਹਨਾਂ ਦੇ ਵੱਲੋਂ ਤਾਂ ਕਲੇਮ ਕੀਤਾ ਜਾ ਰਿਹਾ ਕਿ ਫਿਲਸਤੀਨੀਆਂ ਦੇ ਵੱਲੋਂ ਕੀਤੇ ਗਏ ਨੇ, ਸੋ ਉੱਥੇ ਬਹੁਤ ਜ਼ਿਆਦਾ ਹਾਲਾਤ ਜਿਹੜੇ ਗੰਭੀਰ ਨੇ। ਸੋ ਇਸ ਸਮਿਆਂ ਦਾ ਇਹ ਜਿਹੜਾ ਮਿਡਲ ਈਸਟ ਦਾ ਕਨਫਲਿਕਟ, ਤੁਹਾਨੂੰ ਪਤਾ 7 ਅਕਤੂਬਰ 2023 ਨੂੰ ਸ਼ੁਰੂ ਹੋਇਆ, ਪਰ ਇਹਨਾਂ ਸਮਿਆਂ ਦਾ ਜਿਹੜਾ ਸਭ ਤੋਂ ਜ਼ਿਆਦਾ ਕੋਵਿਡ ਤੋਂ ਬਾਅਦ ਕਹਿ ਲਓ ਕਿ ਜਿਹਨੇ ਸਭ ਤੋਂ ਜ਼ਿਆਦਾ ਸੁਰਖੀਆਂ ਵੀ ਬਟੋਰੀਆਂ ਜਾਂ ਸਭ ਤੋਂ ਜ਼ਿਆਦਾ ਵੱਡਾ ਮਸਲਾ ਸੀਗਾ, ਉਹ ਸੀਗਾ ukraine ਤੇ russia war ਦਾ। ਸੋ ukraine russia war ਦੇ ਵਿੱਚ ਵੀ ਜਿਹੜਾ ਟਰੰਪ ਨੇ ਆਮ ਤੌਰ ਤੇ ਜਿਹੜੇ ਖਦਸ਼ੇ ਸੀਗੇ ਕਹਿ ਲਓ ਕਿ ਉਹਨਾਂ ਨੂੰ ਉਹਨਾਂ ਨੇ ਸੱਚੇ ਹੀ ਸਾਬਤ ਕੀਤਾ। ਜਿੱਦਾਂ canada ਨੂੰ ਪਹਿਲਾਂ ਬਹੁਤ ਸਾਰੇ ਖਦਸ਼ੇ ਸੀਗੇ ਕਿ ਜੇਕਰ ਟਰੰਪ ਵਾਈਟ ਹਾਊਸ ਦੇ ਵਿੱਚ ਆ ਗਿਆ ਚੋਣਾਂ ਜਿੱਤ ਕੇ ਤਾਂ ਸਾਡਾ ਕਿੱਦਾਂ ਦੇ ਸਾਡੇ ਰਿਸ਼ਤੇ ਰਹਿਣੇ ਆ, ਤੇ ਉਹ ਵੀ ਕਹਿ ਲਓ ਕਿ ਹਕੀਕਤ ਦੇ ਵਿੱਚ ਉਹ ਖਦਸ਼ਾ ਜਿਹੜਾ ਬਦਲ ਗਿਆ ਜਦੋਂ ਉਹਨੇ ਆ ਕੇ ਬਾਰ-ਬਾਰ ਉਹ ਹਜੇ ਤੱਕ ਉਹ ਬੜਾ ਹੀ ਇੱਕ ਐਸਾ ਲਹਿਜ਼ਾ ਆ ਜਿਹੜਾ ਤੁਸੀਂ ਕਿਸੇ ਦੂਸਰੇ ਮੁਲਕ ਨੂੰ ਕਹਿ ਲਓ ਕਿ ਉਹਦੀ ਬੇਇੱਜ਼ਤੀ ਕਰਨ ਦੇ ਲਈ ਯੂਜ਼ ਕਰਦੇ ਹੋ ਕਿ ਬਈ ਤੂੰ ਸਾਡੀ 51ਵੀਂ ਸਟੇਟ ਬਣ ਜਾ, ਬਾਰ-ਬਾਰ ਜਿਹੜਾ ਹਜੇ ਤੱਕ ਉਹ ਇਹੀ ਕਹਿੰਦੇ ਨੇ donald trump ਹੁਣੀ। ਤੇ ਇਸੇ ਤਰੀਕੇ ਨਾਲ ਗ੍ਰੀਨਲੈਂਡ ਨੂੰ, ਹਾਲਾਂਕਿ ਗ੍ਰੀਨਲੈਂਡ ਨੂੰ ਲੈ ਕੇ ਇੱਕ Danish European member of parliament ਨੇ, ਉਹਨਾਂ ਨੇ ਬੜੇ ਜਿਹੜੀ ਆ ਸਖਤੀ ਵਾਲੀ ਲੈਂਗੁਏਜ ਵੀ ਇਸਤੇਮਾਲ ਕੀਤੀ donald trump ਦੇ ਲਈ ਯੂਰਪੀਅਨ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ। ਤੇ ਪਰ ਉਹ ਉਸੇ ਤਰੀਕੇ ਦਾ ਬਿਰਤਾਂਤ ਬਣਾਉਣਾ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਜਾਰੀ ਆ ਵੀ ਜਿਹੜਾ ਗ੍ਰੀਨਲੈਂਡ ਆ ਉਹਨੂੰ ਵੀ ਅਸੀਂ ਲੈਣਾ, canada ਵੀ ਸਾਡੀ 51ਵੀਂ ਸਟੇਟ ਬਣ ਜਵੇ। ਤੇ ਉਹ ਹੁਣ tariffs ਨੂੰ ਲੈ ਕੇ ਵੀ ਚਲੋ ਮਹੀਨੇ ਦੇ ਲਈ ਰੋਕਿਆ ਸੀਗਾ, ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਉਧਰ ਨੂੰ ਸਥਿਤੀਆਂ ਕਿਹੜੇ ਪਾਸੇ ਨੂੰ ਜਾਂਦੀਆਂ ਇਹਨੂੰ ਲੈ ਕੇ ਵੀ ਪੂਰੀ ਦੁਨੀਆ ਕਹਿ ਲਓ ਕਿ ਖਦਸ਼ੇ ਦੇ ਵਿੱਚ ਆ। ਤੇ ਸਭ ਤੋਂ ਇੰਪੋਰਟੈਂਟ ਜਿਹੜਾ ਇਹਨਾਂ ਦਿਨਾਂ ਦਾ ਵਿੱਚ ਜਿਹੜਾ ਮਸਲਾ ਸੀਗਾ ਉਹ ਸੀਗਾ ukraine russia war ਦਾ। ਹੁਣ ukraine russia war ਤੁਹਾਨੂੰ ਪਤਾ ਕਿ ਇਹ ਬਹੁਤ ਸਾਰੇ ਲੋਕ ਤਾਂ ਇਹ ਕਹਿੰਦੇ ਨੇ ਕਿ ਇਹ ਅਸਲੀ ਜੰਗ ਤਾਂ ਹੈਗੀ ਆ ਅਮਰੀਕਾ ਤੇ russia ਦੀ, ਵੀ ਇਹਨਾਂ ਦੀ ਆਪਸ ਵਿੱਚ ਗੱਲਬਾਤ ਕਰਕੇ ਜਦੋਂ ਇਹਨਾਂ ਦੀ ਵਿਗੜ ਗਈ ਤਾਂ ਇਹਨਾਂ ਨੇ ਉੱਥੇ war ਸ਼ੁਰੂ ਕਰਤੀ। ਪਰ ਇਹਦੇ ਐਕਚੁਅਲੀ ਕਿਸੇ ਵੀ ਚੀਜ਼ ਦੇ ਨਾ ਬਹੁਤ ਸਾਰੀਆਂ ਉਹਦੇ ਕਾਰਨ ਹੁੰਦੇ ਆ। ਸੋ ਕਿਤੇ ਨਾ ਕਿਤੇ ਜਿਹੜਾ usa ਤੇ russia ਦਾ ਜਿਹੜਾ ਇਹਨਾਂ ਦਾ ਆਪਣਾ ਕਨਫਲਿਕਟ ਆ ਉਹ ਤਾਂ ਇਹਦਾ ਕਾਰਨ ਹੈਗਾ ਹੀ ਹੈਗਾ, ਪਰ ਇਹਦੀਆਂ ਹੋਰ ਵੀ ਬਹੁਤ ਸਾਰੇ ਰੀਜ਼ਨਸ ਨੇ। ਤੇ ਜਿਹੜੇ ਵਲਾਦੀਮੀਰ ਪੁਤਿਨ ਹੁਣੀ ਆ, ਜੇਕਰ ਆਪਾਂ russia ਦਾ ਆਰਗੂਮੈਂਟ ਸੁਣੀਏ ਉਹ ਤਾਂ ਇਹ ਕਹਿੰਦੇ ਨੇ ਕਿ because ukraine ਜਿਹੜਾ ਜੇਕਰ ਉਹ NATO ਦੇ ਵਿੱਚ ਸ਼ਾਮਲ ਹੋ ਗਿਆ ਤੇ ਤੁਹਾਨੂੰ ਪਤਾ ਕਿ NATO ਦਾ ਜਿਹੜਾ ਸੰਵਿਧਾਨ ਆਪਾਂ ਕਹਿ ਲਈਏ ਜਾਂ NATO ਦੀ ਜਿਹੜੀ ਇੱਕ ਇਹ ਟ੍ਰੀਟੀ ਆ, ਇਹਦੇ ਵਿੱਚ ਮੇਨਲੀ ਇਹੀ ਆ ਕਿ ਜਿੰਨੀਆਂ ਵੀ ਕੰਟਰੀਜ਼ NATO ਦੀਆਂ ਆ, ਜੇ ਉਹਨਾਂ ਦੇ ਉੱਤੇ ਕਿਸੇ ਤੇ ਵੀ ਇੱਕ ਤੇ ਵੀ ਹਮਲਾ ਹੁੰਦਾ ਤਾਂ ਜਿੰਨੀਆਂ ਵੀ ਬਾਕੀ ਕੰਟਰੀਜ਼ ਦੀਆਂ ਆਰਮੀਜ਼ ਨੇ ਉਹਨਾਂ ਨੇ ਉਸ ਮੁਲਕ ਦੀ ਮਦਦ ਕਰਨ ਮਿਲੀਟਰੀਲੀ ਤੌਰ ਤੇ ਉੱਥੇ ਜਾਣਾ। ਜਿੱਦਾਂ ਆਪਾਂ ਦੇਖਿਆ ਕਿ ਅਫਗਾਨਿਸਤਾਨ ਦੇ ਵਿੱਚ ਜਦੋਂ ਅਮਰੀਕਾ ਲੜਨ ਗਿਆ ਤੇ ਉਹ ਇਕੱਲਾ ਅਮਰੀਕਾ ਨਹੀਂ ਗਿਆ, ਉਹ NATO ਫੋਰਸਸ ਗਈਆਂ। ਇਸੇ ਤਰੀਕੇ ਨਾਲ ਇਰਾਕ ਦੇ ਵਿੱਚ ਵੀ ਜਾਂ ਬਾਕੀ ਜਗ੍ਹਾ ਤੇ ਵੀ ਕਿ ਜਿੱਥੇ ਅਮਰੀਕਾ ਜਾਂਦਾ ਤਾਂ ਬਾਕੀ NATO ਫੋਰਸਸ ਵੀ ਜਿਹੜੀਆਂ ਉਹ ਨਾਲ ਉਹਨਾਂ ਦੇ ਜਾਂਦੀਆਂ, ਤੇ ਇਹ ਕਿਉਂਕਿ ਉਹਨਾਂ ਦੇ ਟ੍ਰੀਟੀ ਦਾ ਹੀ ਮੇਨ ਹਿੱਸਾ ਆ। ਸੋ ਇਸੇ ਕਰਕੇ russia ਆਬਵੀਅਸਲੀ ਇਸ ਗੱਲ ਤੋਂ ਤਾਂ ਉਹ ਜਾਇਜ਼ ਉਹਨਾਂ ਦੀ ਵਰੀ ਹੈਗੀ ਆ ਕਿ ਜੇਕਰ ukraine NATO ਦੇ ਵਿੱਚ ਸ਼ਾਮਲ ਹੋ ਜਾਂਦਾ ਤੇ ਸਾਡਾ ਮਾੜਾ ਮੋਟਾ ਕੋਈ ਇਹਨਾਂ ਦੇ ਨਾਲ ukraine ਦੇ ਨਾਲ ਪੰਗਾ ਪੈਂਦਾ ਤੇ ਕੱਲ੍ਹ ਨੂੰ ਤਾਂ ਪੂਰੇ ਦਾ ਪੂਰਾ ਵਿਸ਼ਵ ਸਾਡੀਆਂ ਬਰੂਹਾਂ ਤੇ ਆ ਕੇ ਖੜਾ ਹੋਣਾ ਆਪਣੀਆਂ ਟੈਂਕ ਤੇ ਤੋਪਾਂ ਲੈ ਕੇ ukraine ਦੀ ਮਦਦ ਦੇ ਲਈ। ਸੋ ਇਸ ਕਰਕੇ ਉਹ ਚਾਹੁੰਦੇ ਨੇ ਕਿ ukraine ਜਿਹੜਾ ਉਹ NATO ਦਾ ਹਿੱਸਾ ਨਾ ਬਣੇ। ਹਾਲਾਂਕਿ ਤੇ ਉਦੋਂ ਤਾਂ ਜਦੋਂ ਉਹਨਾਂ ਨੇ ਅਟੈਕ ਕੀਤਾ, ਜਦੋਂ ਵਲਾਦੀਮੀਰ ਪੁਤਿਨ ਨੇ ਅਟੈਕ ਕੀਤਾ ਜ਼ੈਲੈਂਸਕੀ ਦੀ ukraine ਦੇ ਉੱਤੇ, ਉਦੋਂ ਤਾਂ ਕੋਈ ਇਸ ਪਾਸੇ ਨੂੰ ਹਜੇ ਨਹੀਂ ਸੀ ਵਧਿਆ ਜਾ ਰਿਹਾ। ਇਹਦੇ ਵਿੱਚ ਕੋਈ ਗੱਲਬਾਤ ਜ਼ਰੂਰ ਚੱਲਦੀ ਸੀ, ਖਬਰਾਂ ਦੇ ਵਿੱਚ ਜ਼ਰੂਰ ਆਉਂਦਾ ਰਹਿੰਦਾ ਸੀ, ਪਰ ਇਦਾਂ ਦਾ ਨਹੀਂ ਸੀ ਕੁਝ ਵੀ ਕਿ ਦੂਜੇ ਦਿਨ ਪੇਪਰ ਸਾਈਨ ਹੋਣ ਲੱਗੇ ਸੀਗੇ। ਤੇ ਐਕਚੁਅਲੀ ਤਾਂ ਵਲਾਦੀਮੀਰ ਪੁਤਿਨ ਦੇ ਹਮਲੇ ਤੋਂ ਬਾਅਦ ਸਮਾਂ ਕਿ ਇਸ ਕਵਾਇਦ ਦੇ ਵਿੱਚ ਤੇਜ਼ੀ ਆ ਗਈ। ਫਿਰ ukraine ਨੇ, ਜ਼ੈਲੈਂਸਕੀ ਨੇ ਖੁੱਲ੍ਹ ਕੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਾਨੂੰ EU ਦੇ ਵਿੱਚ ਵੀ, european union ਦੇ ਵਿੱਚ ਵੀ ਤੇ ਨਾਲ ਦੀ ਨਾਲ NATO ਦੇ ਵਿੱਚ ਸ਼ਾਮਲ ਕੀਤਾ ਜਾਵੇ। ਸੋ ਖੈਰ ਉਹ ਵਲਾਦੀਮੀਰ ਪੁਤਿਨ ਇਹ ਗੱਲ ਕਹਿੰਦਾ ਕਿ ਭਾਈ ਇਹ ਪਹਿਲਾਂ ਵੀ ਮੈਂ ਇਹ ਜੰਗ ਤਾਂ ਰੋਕਣੀ ਆ ਜੇਕਰ ਇਹ ਤੁਸੀਂ ਮੈਨੂੰ ਲਿਖ ਕੇ ਦਓਗੇ ਜਾਂ ਸਾਡੇ ਨਾਲ ਸਹਿਮਤੀ ਪ੍ਰਗਟਾਓਗੇ ਕਿ ਜਿਹੜਾ ukraine ਆ ਉਹ ਕਦੀ ਵੀ NATO ਦਾ ਹਿੱਸਾ ਨਹੀਂ ਬਣੇਗਾ। ਤੇ ukraine ਤੇ ਬਾਕੀ ਯੂਰਪੀਅਨ ਕੰਟਰੀਜ਼ ਇਹ ਕਹਿੰਦੀਆਂ ਕਿ ਭਾਈ ukraine ਇੱਕ ਆਜ਼ਾਦ ਮੁਲਕ ਆ ਤੇ ਜੇਕਰ ਇੱਕ ਆਜ਼ਾਦ ਮੁਲਕ ਦੇ ਉੱਤੇ ਵੀ ਆਜ਼ਾਦ ਮੁਲਕ ਦੀ ਫੋਰਨ ਪਾਲਿਸੀ ਕੀ ਰਹਿਣੀ ਆ, ਉਹਦੀ ਘਰੇਲੂ ਨੀਤੀ ਕੀ ਰਹਿਣੀ ਆ, ਵੀ ਜੇਕਰ ਇਹ ਵੀ ਗਵਾਂਢੀ ਮੁਲਕ ਦੇ ਲੀਡਰ ਨੇ ਦੱਸਣਾ ਜਾਂ ਗਵਾਂਢੀ ਮੁਲਕ ਨੇ ਦੱਸਣਾ ਤੇ ਫਿਰ ਉਹ ਆਜ਼ਾਦ ਮੁਲਕ ਕਾਹਦਾ ਹੋਇਆ? ਫਿਰ ਤਾਂ ਤੁਸੀਂ ਉਹ ਇਹ ਕਹੋ ਕਿ russia ਵੀ ਹੀ ukraine ਦਾ ਵੀ ਮਾਲਕ ਆ ਵੀ ਉੱਥੇ ਆਬਵੀਅਸਲੀ ਜਿਹੜੇ ukraine, ਅੱਛਾ ukraine ਦੇ ਵਿੱਚ ਵੀ ਇਹ ਥੋੜੀ ਜਿਹੀ ਖਲੀਜ ਹੈਗੀ ਆ। ukraine ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਦੱਸਦੇ ਨੇ ਜਿਹੜੀ ਕਿ ਇਹਦੇ russia ਦੇ ਨਾਲ ਸਰਹੱਦ ਲੱਗਦੀ, ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਬੋਲੀ ਵੀ ਰਸ਼ੀਅਨ ਬੋਲਦੇ ਨੇ ਤੇ ਉਹਨਾਂ ਦਾ ਸੱਭਿਆਚਾਰ ਵੀ ਇਹਨਾਂ ਦੇ ਨਾਲ ਮਿਲਦਾ। ਤੇ ਜਿੱਦਾਂ ਜਿੱਦਾਂ ਦੂਜੇ ਪਾਸੇ ਨੂੰ ਆਈ ਜਾਂਦੇ ਨੇ ਯੂਰਪ ਵਾਲੀ ਸਾਈਡ ਨੂੰ, ਉਧਰ ਨੂੰ ਉਹ ਜ਼ਿਆਦਾ ਲੋਕਾਂ ਦਾ ਹੈਗਾ ਕਿ ਅਸੀਂ ਯੂਰਪੀਅਨ ਵਾਲੀ ਸਾਈਡ ਤੇ ਹੋਈਏ, ਸਾਡਾ ਜਿਹੜਾ ਸੱਭਿਆਚਾਰ ਵੀ ਉਹਨਾਂ ਦਾ ਸਾਰਾ ਉਹ ਹੈਗਾ ਵੀ ਅਸੀਂ ਯੂਰਪੀਅਨ ਕਲਚਰ ਦੇ ਨਾਲ ਜੁੜੀਏ। ਸੋ ਥੋੜਾ ਜਿਹਾ ਉੱਥੇ ਹੈਗਾ, ਪਰ ਆਬਵੀਅਸਲੀ ਉਹ ਮੁਲਕ ਤਾਂ ਇਕੱਠਾ ਆ ਤੇ ਉੱਥੇ ਦੀਆਂ ਅਸੀਂ ਦੇਖਦੇ ਹਾਂ ਜਿੰਨੀਆਂ ਵੀ ਆਪੋਜੀਸ਼ਨ ਦੀਆਂ ਧਿਰਾਂ ਜਾਂ ਇਸ ਸਮੇਂ ਸੱਤਾ ਦੇ ਵਿੱਚ ਜ਼ੈਲੈਂਸਕੀ ਆ, ਉਹ ਸਾਰੇ ਇਕੱਠੇ ਨੇ ਇਸ ਵਿਸ਼ੇ ਦੇ ਉੱਤੇ ਕਿ russia ਨੂੰ ਕੋਈ ਹੱਕ ਨਹੀਂ ਉਹ ਸਾਡੇ ਉੱਤੇ ਇਸ ਤਰੀਕੇ ਦਾ ਕੋਈ ਵੀ ਆਪਣਾ ਜਿਹੜਾ ਫੈਸਲਾ ਥੋਪੇ। ਸੋ ਇਹਦੇ ਵਿੱਚ ਇਹ war ਤਾਂ ਇਸੇ ਚੀਜ਼ ਨੂੰ ਲੈ ਕੇ ਸ਼ੁਰੂ ਹੋਈ ਸੀ, ਉਹਨੂੰ ਵੀ war ਨੂੰ ਸ਼ੁਰੂਆਤ ਹੋਈ ਨੂੰ ਵੀ 3 ਸਾਲ ਹੋ ਗਏ ਨੇ। ਇਹਨਾਂ ਦਿਨਾਂ ਦੇ ਵਿੱਚ ਹੀ ਫੈਬਰੂਅਰੀ ਦੇ ਵਿੱਚ ਹੀ ਜਿਹੜਾ ਇਸ war ਦੀ ਸ਼ੁਰੂਆਤ ਹੋਈ ਸੀਗੀ। ਸੋ ਇਹਦੇ ਵਿੱਚ ਅਚਾਨਕ ਜਿਹੜੀ ਖਬਰ ਆਉਂਦੀ ਆ ਕਿ donald trump ਜਿਹੜੇ ਆ ਉਹਨਾਂ ਦਾ ਰਜੀਮ ਆ, ਅਮਰੀਕਨ ਰਜੀਮ, ਇਹਨਾਂ ਦੇ ਸੈਕਟਰੀ ਆਫ ਸਟੇਟ ਜਿਹੜੇ ਵਿਦੇਸ਼ ਮੰਤਰੀ ਕਹਿ ਲਓ ਅਮਰੀਕਾ ਦੇ, ਤੇ ਨਾਲ ਦੀ ਨਾਲ ਇੱਕ ਦੋ ਹੋਰ ਇਹਨਾਂ ਦੀ ਰਜੀਮ ਦੇ ਲੋਕ, ਸਰਗੇਈ ਲਾਵਰੋਵ ਜਿਹੜੇ ਕਿ ਰਸ਼ੀਅਨ ਵਿਦੇਸ਼ ਮੰਤਰੀ ਨੇ, ਉਹਨਾਂ ਨੂੰ ਤੇ ਇੱਕ ਦੋ ਹੋਰ ਰਸ਼ੀਅਨ ਲੋਕਾਂ ਨੂੰ ਮਿਲਦੇ ਨੇ ਸਾਊਦੀ ਅਰਬ ਦੇ ਵਿੱਚ ਜਾ ਕੇ। ਹੁਣ ਉੱਥੇ ਅਮਰੀਕਾ ਦਾ ਤਾਂ ਇਹ ਕਹਿਣਾ ਕਿ ਭਾਈ ਉੱਥੇ ਹੋਰ ਵੀ ਬਹੁਤ ਸਾਰੇ ਵਿਸ਼ਿਆਂ ਤੇ ਗੱਲ ਹੋਈ ਹੈ, ਉਹਨਾਂ ਦੇ ਵਿੱਚੋਂ ਇੱਕ ukraine russia ਵਾਲਾ ਵਿਸ਼ਾ ਵੀ ਸੀਗਾ। ਪਰ ਇਹਨੂੰ ਲੈ ਕੇ ਯੂਰਪੀਅਨ ਆਗੂ ਵੀ ਤੇ ਜ਼ੈਲੈਂਸਕੀ ਵੀ ਖਾਸੇ ਖਫਾ ਹੋਏ। ਉਹਨਾਂ ਨੇ ਕਿਹਾ ਕਿ ਸਾਡੇ ਬਿਨਾਂ ਵੀ ਇਹ ਕਿੱਦਾਂ ਦੀ ਗੱਲ ਆ ਕਿ ਤੁਸੀਂ ukraine russia war ਦੀ ਗੱਲ ਕਰਨ ਜਾ ਰਹੇ ਹੋ ਤੇ ukraine ਵਾਲਿਆਂ ਨੂੰ ਵਿੱਚ ਸ਼ਾਮਲ ਵੀ ਨਹੀਂ ਕੀਤਾ। ਤੇ ਉਹ ਜ਼ੈਲੈਂਸਕੀ ਨੇ ਇਹਦੇ ਤੇ ਕਾਫੀ ਜ਼ਿਆਦਾ ਕਹਿ ਲਓ ਕਿ ਆਪਣੀ ਅਸਹਿਮਤੀ ਪ੍ਰਗਟਾਈ ਤੇ ਬਾਅਦ ਵਿੱਚ ਫਿਰ ਜਿਹੜਾ ਉਹਨਾਂ ਨੇ ਇੱਕ ਬਿਆਨ ਵੀ ਦੇ ਦਿੱਤਾ ਜ਼ੈਲੈਂਸਕੀ ਨੇ ਕਿ ਵੀ ਜਿਹੜਾ DONALD TRUMP ਹੈ, ਇਹ ਤਾਂ ਜਿਹੜਾ russia ਦੇ ਵੱਲੋਂ ਇੱਕ ਝੂਠ ਦਾ ਜਾਲ ਫੈਲਾਇਆ ਹੋਇਆ ਉਹਦੇ ਵਿੱਚ ਜੀ ਰਿਹਾ, ਵੀ ਉਹਦੇ ਹਿਸਾਬ ਦੇ ਨਾਲ ਚੱਲ ਰਿਹਾ। ਟਰੰਪ ਨੂੰ ਜਿਹੜੀਆਂ ਖਬਰਾਂ ਵੀ russia ਦੇ ਝੂਠ ਤੋਂ ਜਾਲ ਦੇ ਵਿੱਚੋਂ ਮਿਲਦੀਆਂ, ਉਹ ਉਹਦੇ ਹਿਸਾਬ ਦੇ ਨਾਲ ਇਹ ਆਪਣੇ ਬਿਆਨਬਾਜ਼ੀ ਕਰਦਾ ਜਾਂ ਆਪਣੇ ਕੰਮ ਕਰ ਰਿਹਾ। ਤੇ ਤੁਹਾਨੂੰ ਪਤਾ ਕਿ DONALD TRUMP ਤਾਂ ਫਿਰ ਇਦਾਂ ਦਾ ਤਾਂ ਬੰਦਾ ਉਹ ਹੈ ਨਹੀਂ ਕਿ ਕੋਈ ਉਹਦੇ ਤੇ ਵਾਰ ਕਰੇ ਤੇ ਉਹ ਉਹਦਾ ਜਵਾਬ ਨਾ ਦੇਵੇ। ਸੋ ਆਬਵੀਅਸਲੀ ਉਹਨੇ ਵੀ ਜਿਹੜਾ ਕਹਿ ਦਿੱਤਾ ਕਿ ਕੀ ਜ਼ੈਲੈਂਸਕੀ ਤਾਂ ਡਿਕਟੇਟਰ ਆ। ਡਿਕਟੇਟਰ ਇਸ ਹਿਸਾਬ ਨਾਲ ਕਿਹਾ ਕਿ ਇਹਨੇ ਤਾਂ ਆਪਣੇ ਮੁਲਕ 'ਚ ਚੋਣਾਂ ਹੀ ਨਹੀਂ ਕਰਵਾਈਆਂ। ਹੁਣ ਉਹ ukraine ਵਾਲੇ ਕਹਿੰਦੇ ਕਿ ਭਾਈ ਅਸੀਂ ਮਾਰਸ਼ਲ ਲਾਅ ਲਾਇਆ ਹੋਇਆ, ਸਾਡੇ ਉੱਤੇ ਟੈਂਕ ਚਾੜ੍ਹੇ ਹੋਆ russia ਵਾਲਿਆਂ ਨੇ, ਵਲਾਦੀਮੀਰ ਪੁਤਿਨ ਹਰ ਰੋਜ਼ ਸਾਡੇ ਤੇ ਮਿਸਾਈਲਾਂ ਦੇ ਨਾਲ ਹਮਲਾ ਕਰਦਾ, ਵੀ ਇਹਨਾਂ ਸਮਿਆਂ ਦੇ ਵਿੱਚ ਅਸੀਂ ਉਹਦਾ ਗੋਲੀਆਂ ਦਾ ਜਵਾਬ ਦਈਏ ਕਿ ਅਸੀਂ ਪਹਿਲਾਂ ਵੋਟਾਂ ਪਵਾਈਏ। ਇਸ ਕਰਕੇ ਬਹੁਤ ਸਾਰੀਆਂ ਆਪੋਜੀਸ਼ਨ ਪਾਰਟੀਆਂ ਵੀ ਜਿਹੜੀਆਂ ukraine ਦੀਆਂ ਨੇ, ਉਹ ਵੀ ਇਸ ਗੱਲ ਤੇ ਸਹਿਮਤ ਹੈ ਵੀ ਹਜੇ ਵੋਟਾਂ ਦਾ ਟਾਈਮ ਨਹੀਂ ਹੈਗਾ। ਸੋ ਇਸ ਕਰਕੇ ਟਰੰਪ ਕਹਿੰਦਾ ਵੀ ਜ਼ੈਲੈਂਸਕੀ ਨੂੰ ਵੀ ਇਹ ਤਾਂ ਡਿਕਟੇਟਰ ਆ ਜੀ, ਇਹਨੇ ਤਾਂ ਮਾਰਸ਼ਲ ਲਾਅ ਲਾਇਆ ਹੋਇਆ, ਇਹ ਤਾਂ ਡਿਕਟੇਟਰ ਆ। ਨਾਲ ਦੀ ਨਾਲ ਇਹ ਜਿਹੜੀ war ਆ, ਉਹ ਕਹਿੰਦਾ ਇਹਨੇ ਸ਼ੁਰੂਆਤ ਇਹਦੀ ਕੀਤੀ ਆ ਤੇ ਇਹਦੇ ਕਰਕੇ ਇਹਨੇ ਜਿਹੜਾ ਆਪਣੇ ਮੁਲਕ ਦੇ ਵਿੱਚ ਇਹਨੇ ਜੰਗ ਲੈਣ ਦੀ, ਤੇ ਨਾਲ ਦੀ ਨਾਲ ਉਹ ਕਹਿੰਦਾ ਵੀ ਇਹ ਤਾਂ ਇੱਕ ਬਹੁਤ ਤਗੜਾ ਕਮੇਡੀਅਨ ਜ਼ਰੂਰ ਆ, ਵੀ ਕਾਮਯਾਬ ਕਮੇਡੀਅਨ ਹੈਗਾ, ਪਰ ਲੀਡਰ ਲੂਡਰ ਨਾ ਤੁਸੀਂ ਇਹਨੂੰ ਮੰਨੋ। ਸੋ ਖੈਰ ਇਹਦੇ ਤੇ ਵੀ ਫਿਰ ਕਾਫੀ ਭਖ ਗਿਆ ਕੰਮ, ਤੇ ਜਿਹੜੇ ਯੂਰਪੀਅਨ ਲੀਡਰ ਆ ਉਹਨਾਂ ਨੇ ਵੀ ਸਾਰਿਆਂ ਨੇ, ਇੱਥੇ ਸਾਡੇ uk ਦੇ ਲੀਡਰਾਂ ਨੇ ਵੀ ਇਹ ਗੱਲ ਕਹੀ ਕਿ ਨਹੀਂ ਭਾਈ, ਇਹ ਜਿਹੜੀ war ਆ ਉਹਦੀ ਸ਼ੁਰੂਆਤ ਵਲਾਦੀਮੀਰ ਪੁਤਿਨ ਨੇ ਕੀਤੀ ਆ, ਅਟੈਕ russia ਨੇ ukraine ਦੇ ਉੱਤੇ ਕੀਤਾ, ਨਾ ਕਿ ukraine russia ਦੇ ਘਰ ਅਟੈਕ ਕਰਨ ਗਿਆ। ਇਹ ਤਾਂ ਗੱਲ ਵੀ ਵੈਸੇ ਫੈਕਚੁਅਲੀ ਗੱਲ ਵੀ ਸਹੀ, russia ਨੇ ਆ ਕੇ ukraine ਦੇ ਉੱਤੇ ਅਟੈਕ ਕੀਤਾ। ਡੌਨਬਾਸ ਦਾ ਜਿਹੜਾ ਸਾਰਾ ਇਲਾਕਾ ਸੀਗਾ, ਡੋਨੀਆਸਕ, ਲੁਹਾਂਸਕ, ਇਹ ਇਲਾਕੇ ਪਹਿਲਾਂ ਜਿਹੜਾ ਵਲਾਦੀਮੀਰ ਪੁਤਿਨ ਨੇ ਕਿਹਾ ਕਿ ਇਹ ਜਿਹੜੇ ਆ ਡੌਨਬਾਸ ਦਾ ਜਿਹੜਾ ਖਿੱਤਾ, ਡੋਨੀਆਸਕ ਤੇ ਲੁਹਾਂਸਕ, ਇੱਕ ਆਜ਼ਾਦ ਮੁਲਕ ਨੇ, ਕਿਉਂਕਿ ਇੱਥੇ ਦੇ ਲੋਕ ਜਿਹੜੇ ਆ ਉਹ ਆਜ਼ਾਦ ਤੌਰ ਤੇ ਰਹਿਣਾ ਚਾਹੁੰਦੇ ਨੇ, ਆਜ਼ਾਦ ਕੰਟਰੀਆਂ ਨੇ। ਫਿਰ ਇਹ ਕਹਿ ਕੇ ਤਾਂ ਉਹਨੇ ਕਿਹਾ ਕਿ ਪੀਸ ਕੀਪਿੰਗ ਫੋਰਸਸ ਮੈਂ ਆਪਣੀਆਂ ਭੇਜ ਰਿਹਾ ਤੇ ਇੱਥੇ ਜਿਹੜਾ ਲੁਹਾਂਸਕ ਤੇ ਡੋਨੀਆਸਕ ਦੇ ਵਿੱਚ। ਸੋ ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਆਬਵੀਅਸਲੀ ਸਾਰੀ ਲੜਾਈ ਸ਼ੁਰੂ ਹੋ ਗਈ। ਤੇ ਵੈਸੇ ਇਹ ਤਾਂ ਕੰਮ ਤਾਂ 2014 ਦਾ ਚੱਲਦਾ। 2014 ਦੇ ਵਿੱਚ russia ਦਾ ਜਿਹੜਾ ਇੱਕ ਕ੍ਰਾਈਮੀਆ ਇਲਾਕਾ ਸੀਗਾ, ਉਹ ukraine ਦਾ ਜਿਹੜਾ ਕ੍ਰਾਈਮੀਆ ਇਲਾਕਾ ਸੀਗਾ, ਜਿਹੜਾ ਕਿ ukraine ਦਾ ਸੀ, ਉਹਦੇ ਉੱਤੇ russia ਨੇ ਕਬਜ਼ਾ ਕੀਤਾ ਹੋਇਆ। ਸੋ ਇਹ ਕਨਫਲਿਕਟ ਤਾਂ ਚਲੋ ਇਹਨਾਂ ਦਾ ਲੰਬਾ ਚੱਲਦਾ ਆਉਂਦਾ, ਪਰ ਇਹਦੇ ਵਿੱਚ DONALD TRUMP ਨੇ ਆ ਕੇ ਕਹਿ ਲਓ ਕਿ ਉਹ ਵੀ ਜਿਹੜੇ ਖਦਸ਼ੇ ਸੀਗੇ, ਕਿਉਂਕਿ ਬਾਰ-ਬਾਰ ਪਹਿਲਾਂ ਹੀ ਲੱਗਦਾ ਸੀ ਕਿ ਜਿਹੜੀ ਰਿਪਬਲਿਕਨ ਪਾਰਟੀ ਆ ਅਮਰੀਕਾ ਦੀ, ਇਹ ਕੋਈ ਜ਼ਿਆਦਾ ਇਸ ਹਮਾਇਤ ਦੇ ਵਿੱਚ ਨਹੀਂ ਸੀਗਾ ਕਿ ukraine ਨੂੰ ਬਹੁਤ ਜ਼ਿਆਦਾ ਵਿੱਤੀ ਮਦਦ ਦਿੱਤੀ ਜਾਵੇ। ਤੇ ਲੱਗਦਾ ਹੀ ਸੀਗਾ, ਇੱਕ ਵਾਰ ਪਹਿਲਾਂ ਚੋਣਾਂ ਤੋਂ, ਅਮਰੀਕਨ ਚੋਣਾਂ ਤੋਂ ਪਹਿਲਾਂ ਵੀ ਜ਼ੈਲੈਂਸਕੀ ਨੂੰ ਪੁੱਛਿਆ ਗਿਆ ਸੀਗਾ ਕਿ ਜੇਕਰ DONALD TRUMP white house ਦੇ ਵਿੱਚ ਆ ਗਿਆ ਤਾਂ ਉਹਨੇ ਕਿਹਾ ਸੀਗਾ ਜੇਕਰ ਇਦਾਂ ਹੁੰਦੀ ਹੈ ਤਾਂ ਬੜਾ ਹਾਰਡ ਕੰਮ ਕਰਨਾ ਪੈਣਾ ਸਾਨੂੰ ਅਮਰੀਕਾ ਨੂੰ ਸਾਡੇ ਨਾਲ ਰੱਖਣ ਦੇ ਲਈ, ਪਰ ਅਸੀਂ ਯੂਕਰੇਨੀਅਨ ਜਿਹੜੇ ਆ ਅਸੀਂ ਹਾਰਡ ਵਰਕਰ ਆ। ਸੋ ਉਹ ਹੁਣ ਹਾਰਡ ਵਰਕ ਲੱਗਦਾ ਵੀ ਉਹਨਾਂ ਨੂੰ ਵਾਕਈ ਬਹੁਤ ਜ਼ਿਆਦਾ ਹਾਰਡ ਵਰਕ ਕਰਨਾ ਪੈਣਾ। ਹਾਲਾਂਕਿ ਜਦੋਂ ਹੁਣ ਮੈਂ ਰਿਕਾਰਡ ਕਰ ਰਿਹਾ ਤੇ ਇਹਨਾਂ ਦਾ ਜਿਹੜਾ ukraine ਤੇ russia ਦੇ ਲਈ ਸਪੈਸ਼ਲ ਇਨਵੋਏ ਆ ਜਿਹੜੇ ਇਹ ਬਣਾਉਂਦੇ ਆ ਨਾ ਅਮਰੀਕਨ ਰਜੀਮ ਦੇ ਵਿੱਚ, ਇਹਨਾਂ ਦਾ ਇੱਕ ਡਿਫਰੈਂਟ ਤਰੀਕੇ ਨਾਲ ਚੱਲਦਾ ਕਿ ukraine ਤੇ russia ਦੇ ਲਈ ਇੱਕ ਡਿਫਰੈਂਟ ਜਿਹੜਾ ਐਨਵੋਏ ਆ, ਬੰਦਾ ਇੱਕ ਰੱਖਿਆ ਹੋਇਆ ਵੀ ਉਹਨੇ ਇਸੇ ਮਸਲੇ ਦੀ ਮੇਨ ਜਾਣਕਾਰੀ ਰੱਖਣੀ ਆ ਤੇ ਪ੍ਰੈਜ਼ੀਡੈਂਟ ਦੇ ਨਾਲ ਗੱਲਬਾਤ ਕਰਨੀ ਆ। ਉਹ ਜਿਹੜਾ ਆ ਕੇ ਲੰਘੀ ਰਾਤ ਇਹਨੂੰ ਮਿਲਿਆ ਜ਼ੈਲੈਂਸਕੀ ਨੂੰ, ਤੇ ਉਹਦੇ ਵਿੱਚ ਚਲੋ ਇਹਨਾਂ ਨੇ ਕਿਹਾ ਕਿ ਸਾਡੀ ਚੰਗੀ ਗੱਲਬਾਤ ਹੋਈ ਆ ਜੀ, ਅਸੀਂ ਇਹਨਾਂ ਨੂੰ ਚੀਜ਼ਾਂ ਨੂੰ ਜਿਹੜੀਆਂ ਇਹਨਾਂ ਨੂੰ ਹੱਲ ਕਰਨ ਵੱਲ ਵਧਦੇ ਆ। ਇੱਧਰ ਸਾਡੇ ਜਿਹੜੇ ਯੂਰਪੀਅਨ ਆਗੂ ਆ, ਇਹਨਾਂ ਦੀਆਂ ਦੌੜਾਂ ਲੱਗੀਆਂ ਹੋਈਆਂ ਕਿ ਜੇਕਰ ਅਮਰੀਕਾ ਪਿੱਛੇ ਹੋ ਗਿਆ ਤੇ ਫਿਰ ਵਲਾਦੀਮੀਰ ਪੁਤਿਨ ਦੇ ਨਾਲ ਤਾਂ ਸਾਨੂੰ ਇਕੱਲਿਆਂ ਨੂੰ ਲੜਨਾ ਪੈਣਾ, ਤੇ ਯੂਰਪੀਅਨ ਫੋਰਸਸ ਸਾਰੀਆਂ ਇੱਕ ਪਾਸੇ ਨੇ, ਅਮਰੀਕਾ ਦੀ ਤੁਹਾਨੂੰ ਪਤਾ ਕਿ ਚਲੋ ਇਹ ਤਾਂ ਇਦਾਂ ਤਾਂ ਨਹੀਂ ਆਪਾਂ ਕਹਿ ਸਕਦੇ ਕਿ ਇਕੱਲੇ ਅਮਰੀਕਾ ਦੀ ਜ਼ਿਆਦਾ ਵੱਡੀ ਆ, ਪਰ ਜੇ ਸਾਰਿਆਂ ਦੇ ਵਿੱਚ ਦੇਖੀਏ ਮੁਕਾਬਲਤਨ ਅਮਰੀਕਾ ਦੀ ਫੋਰਸ ਬਹੁਤ ਜ਼ਿਆਦਾ ਵੱਡੀ ਆ। ਤਾਂ ਚਲੋ ਪੂਰੀ ਦੁਨੀਆ ਦੀ ਸਭ ਤੋਂ ਵੱਡੀ ਆਰਮੀ ਆ ਤੇ ਬਾਕੀ ਉਹਨਾਂ ਦੇ ਕੋਲ ਹਥਿਆਰ ਤੁਹਾਨੂੰ ਪਤਾ ਸਾਰਾ ਕੁਝ ਅਮਰੀਕਾ ਟੈਕਨੋਲੋਜੀ ਵਾਈਜ਼ ਵੀ ਸਭ ਤੋਂ ਅਰੂਜ ਤੇ ਆ ਉਹਨਾਂ ਦਾ ਕੰਮ ਪੂਰਾ। ਸੋ ਇਸ ਕਰਕੇ ਯੂਰਪੀਅਨ ਆਗੂਆਂ ਨੂੰ ਵੀ ਇਹ ਆ ਕਿ ਭਾਈ ਇਹਨਾਂ ਦੀ ਕਿਤੇ ਵਿਗੜ ਨਾ ਜਾਵੇ, ਇਹ ਸਾਰੇ ਇਕੱਠਾ ਰਵੇ, ਕਿਤੇ NATO ਨਾ ਖਿੱਲਰ ਜਾਵੇ। ਤੇ ਇਹ ਬਾਕੀ ਜਿਹੜਾ ਏਡਾਂ ਊਡਾਂ ਪੂਰੀ ਦੁਨੀਆ ਦੀਆਂ ਬੰਦ ਕਰੀ ਜਾ ਰਹੇ ਨੇ, ਉਹਦੇ ਤੋਂ ਤਾਂ ਜਿਹੜੇ china ਤੇ russia ਵਾਲੇ ਆ ਉਹ ਖੁਸ਼ ਨੇ ਸਮਾਂ ਕਿ ਖਾਸ ਕਰਕੇ china ਵਾਲੇ। ਹੁਣ ਇਹ ਜਿਹੜੇ ਬਹੁਤ ਸਾਰੇ ਪੈਸੇ, ਇਹ ਲੋਕਾਂ ਨੂੰ ਤਾਂ ਲੱਗਦਾ ਨਾ ਵੀ ਅਮਰੀਕਾ ਬਾਹਰਲੇ ਮੁਲਕਾਂ ਨੂੰ ਪੈਸੇ ਦੇਈ ਜਾਂਦਾ, ਪਰ ਉਹ ਪੈਸਿਆਂ ਦੇ ਸਿਰ ਤੇ ਵੀ ਉਹਨਾਂ ਨੇ ਆਪਣਾ ਦਬਦਬਾ ਬਣਾ ਕੇ ਰੱਖਿਆ ਹੋਇਆ ਨਾ ਹਰੇਕ ਪਾਸੇ। ਤੇ ਇਸੇ ਤਰੀਕੇ ਨਾਲ ਕੋਈ ਵੀ ਮੁਲਕ ਕਿਸੇ ਦੂਸਰੇ ਮੁਲਕ ਦੇ ਵਿੱਚ ਇਨਵੈਸਟਮੈਂਟ ਕਰਦਾ ਤਾਂ ਉਹਨਾਂ ਦਾ ਇਹ ਹੁੰਦਾ ਕਿ ਸਾਡਾ ਜਿਹੜਾ ਦਬਦਬਾ ਉੱਥੇ ਕਾਇਮ ਰਵੇ। ਹੁਣ ਇੰਡੀਆ ਨੇ ਅਫਗਾਨਿਸਤਾਨ ਦੇ ਵਿੱਚ ਬਹੁਤ ਸਾਰੀਆਂ ਸੜਕਾਂ ਬਣਾਈਆਂ, ਹੋਟਲਸ ਬਣਾਏ ਆ, ਉਹ ਤਾਂ ਹੀ ਬਣਾਏ ਆ ਕਿ ਅਫਗਾਨਿਸਤਾਨ ਦੇ ਨਾਲ ਇੰਡੀਆ ਦੇ ਸੰਬੰਧ ਚੰਗੇ ਰਹਿਣ ਤੇ ਇੰਡੀਆ ਦਾ ਦਬਦਬਾ ਅਫਗਾਨਿਸਤਾਨ ਦੇ ਵਿੱਚ ਬਣਿਆ ਰਵੇ। ਸੋ ਖੈਰ ਇਹ ਜਿਵੇਂ ਮੈਂ ਕਿਹਾ ਕਿ ਮਹੀਨਾ ਇੱਕ ਹੋਇਆ ਆਇਆਂ ਨੂੰ ਤੇ ਜਿਹੜੇ ਖਦਸ਼ੇ ਸੀਗੇ ਉਹ ਤਕਰੀਬਨ 70-80% ਤਾਂ ਹਕੀਕਤਾਂ ਦੇ ਵਿੱਚ ਬਦਲ ਗਏ ਨੇ ਤੇ ਬਾਕੀ ਜਿਹੜੇ 10-20 ਰਹਿ ਗਏ ਨੇ ਉਹਨਾਂ ਵੱਲੋਂ ਦੇਖਦੇ ਹਾਂ ਸਥਿਤੀਆਂ ਕਿੱਧਰ ਨੂੰ ਜਾਂਦੀਆਂ। ਸੋ ਲਗਾਤਾਰ ਬਹੁਤ ਸਾਰੇ ਮਸਲਿਆਂ ਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।